ਆਓ ਮਿੱਤਰੋ, ਚਰਚੇ ਤਾਂ ਬਾਈ ਇਹਨਾਂ ਦੇ ਬਹੁਤ ਸੁਣਿਆ ਫਰੈਂਡਸ ਡਿਟੇਲਿੰਗ ਵਾਲਿਆਂ ਦੇ, ਅੱਜ ਲੱਗ ਜੂ ਪਤਾ। ਲੈ ਬਾਈ ਗੱਡੀ ਲਾ ਦਈਏ, ਉਹ ਫਿਰਦਾ ਬਾਈ, ਪਹਿਲਾਂ ਸਾਰਾ ਦਿਖਾਈ ਦੇਵਾਂ। ਬਾਈ ਕੀ ਹਾਲ ਚਾਲ ਹੈ ਜੀ?
ਵਧੀਆ ਵੀਰੇ, ਵਧੀਆ।
ਹੋ ਠੀਕ ਹੋ?
ਹਾਂਜੀ
ਤੁਹਾਡੇ ਬਾਈ ਚਰਚੇ ਸੁਣਿਆ ਤਾਂ ਹੀ ਤੁਹਾਡੇ ਕੋਲੇ ਆਇਆ। ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਤੁਸੀਂ ਇੰਟੀਰੀਅਰ ਦੇਖੋ ਗੱਡੀ ਦਾ, ਹੋਰ ਹੀ ਹੋਇਆ ਪਿਆ ਨਾ ਡੱਲ ਜਿਹਾ ਜਮਾਂ ਹਨਾ।
ਹਾਂਜੀ ਹਾਂਜੀ।
ਇੱਕ ਥੱਲੋਂ ਚੈੱਕ ਕਰੋ ਤੁਸੀਂ ਕਿੰਨੀ ਖਰਾਬ ਹੋਈ ਪਈ ਆ। ਇੱਕ ਦੋ ਬੰਦਿਆਂ ਕੋਲੇ ਗਿਆ, ਉਹ ਕਹਿੰਦੇ ਬਾਈ ਬਾਹਲਾ ਔਖਾ ਕੰਮ ਆਏ ਜਿਉਂ ਹਨਾ, ਵੀ ਟਾਈਮ ਬਾਹਲਾ ਲੱਗ ਜੂਗਾ, ਵੀ ਖੜਾ ਕੇ ਜਾਣੀ ਪਊ, ਕਿਉਂਕਿ ਸਾਡੇ ਕੋਲ ਮੇਰੇ ਕੋਲ ਟਾਈਮ ਵੀਰੇ ਘੱਟ ਆ, ਮੈਂ ਕਿਤੇ ਜਾਣਾ ਸੀ ਰਿਸ਼ਤੇਦਾਰੀ 'ਚ, ਤੇ ਅੱਜ ਅੱਜ ਵੀ ਦੋ ਢਾਈ ਘੰਟੇ 'ਚ ਗੱਡੀ ਚਾਹੀਦੀ, ਮਿਲ ਜੂਗੀ?
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਕਰ ਦਿਆਂਗੇ। ਹਾਂਜੀ, ਕਰ ਦਾਂਗੇ ਵੀਰੇ, ਕਰ ਦਾਂਗੇ, ਕੋਈ ਗੱਲ।
ਤੇ ਆ ਲਾਈਟਾਂ ਲੂਟਾਂ ਦੇਖੋ ਕਿਹੋ ਜਿਹੀਆਂ ਹੋਈਆਂ ਪਈਆਂ।
ਹਾਂਜੀ, ਲਾਈਟਾਂ ਵੀ ਵਧੀਆ ਸਾਫ਼ ਕਰ ਦਿਆਂਗੇ।
ਇਹ ਸਾਰਾ ਹੱਲ ਕਰਨਾ ਦੋ ਘੰਟੇ ਦੇ ਵਿੱਚ ਕਰ ਦੋਗੇ ਬਾਈ?
ਹਾਂਜੀ, ਇੰਜਣ ਕਿਵੇਂ ਆ?
ਇੰਜਨ ਦੀ ਤਾਂ ਬਾਹਲੀ ਮਾੜੀ ਹਾਲਤ ਆ ਬਾਈ, ਚੈੱਕ ਕਰੋ ਯਾਰ ਮਿੱਟੀ ਕਿੰਨੀ ਹੈ ਇੰਜਨ ਤੇ।
ਕਰ ਦਾਂਗੇ ਬਈ ਵਧੀਆ।
ਜਮਾ ਕਰ ਦੋਗੇ?
ਹਾਂਜੀ ਹਾਂਜੀ।
ਇਹ ਆਪਾਂ ਲੋਕ ਆ ਵੀਡੀਓ ਬਣੀ ਨੇ, ਲੋਕਾਂ ਨੂੰ ਆਪਾਂ ਦਿਖਾਉਣਾ ਵੀ ਕਿਹੋ ਜੀ ਗੱਲ ਬਣਾ ਦੋਗੇ ਪੂਰੀ?
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ, ਪੂਰਾ ਫਰਕ ਹੋਊਗਾ। ਤੁਸੀਂ ਹੁਣ ਦੇਖ ਲਓ ਤੇ ਬਾਅਦ ਚ ਦੇਖ ਲਿਓ, ਪੂਰਾ ਫਰਕ ਪਤਾ ਲੱਗੂ।
ਬਾਅਦ ਚੋਂ ਪਤਾ ਕਿੰਨੇ ਦੋ ਕੁ ਘੰਟਿਆਂ ਬਾਅਦ ਦੁਬਾਰਾ ਚਲਾਈਏ ਵੀਡੀਓ?
ਹਾਂਜੀ। ਹਾਂ ਹਾਂ, ਚਲਾ ਲਿਓ, ਚਲਾ ਲਿਓ, ਦੋ ਢਾਈਆਂ ਘੰਟੇ ਤੱਕ ਕਰ।
ਲੈ ਵੀ ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੋ ਢਾਈਆਂ ਘੰਟਿਆਂ ਬਾਅਦ ਗੱਡੀ ਦੀ ਕੀ ਹਾਲ, ਪਹਿਲਾਂ ਕੀ ਹਾਲਤ ਆ, ਹੁਣ ਤੁਸੀਂ ਇੱਕ ਵਾਰ ਦੇਖ ਲਓ ਘੁੰਮ ਕੇ। ਆ ਬਾਈ ਗੱਡੀ ਇੱਕ ਵਾਰ ਘੁੰਮ ਕੇ ਦਿਖਾਈ ਨਹੀਂ, ਇਧਰੋਂ ਚਲੋ ਮਾੜੀ ਮੋਟੀ ਧੋਤੀ ਹੋਈ ਆ, ਬਾਕੀ ਤੁਸੀਂ ਦੇਖੋ ਹਨਾ ਕਿਹੋ ਜੀ ਹਾਲਤ ਹੋਈ ਪਈ ਆ। ਇਧਰੋਂ ਵੀ ਮੈਂ ਤੁਹਾਨੂੰ ਦਿਖਾਉਣਾ, ਇਹਦੇ ਦਾਗ ਦੂਗ ਜੇ ਵੀ ਆ। ਆਹ ਦੇਖੋ ਬਾਈ, ਆ ਵੀ ਮਿਟ ਜਾਣਗੇ
ਹਾਂਜੀ ਵੀਰੇ, ਮਿਲ ਜਾਣਗੇ।
ਆਹ ਚੀਜ਼ਾਂ, ਜਿਵੇਂ ਹੁਣ ਆਹ ਹੋਰ ਹੀ ਹੋਈ ਪਈਆਂ, ਲਾਈਟਾਂ ਲੂਟਾਂ ਜਿਹੀਆਂ, ਝਰੀਟਾਂ ਝਰੂਟਾਂ ਜਿਹੀਆਂ ਪਈਆਂ, ਸਾਰਾ ਕੁਝ ਓਕੇ ਹੋ ਜਾਊਗਾ।
ਬਿਲਕੁਲ ਸਾਫ਼ ਕਰ ਦਿਆਂਗੇ ਬਾਈ।
ਵਾਹ ਜੀ ਵਾਹ। ਲਓ ਬਈ ਬਾਕੀ ਬਾਈ ਕਹਿੰਦਾ ਕਰ ਦਾਂਗੇ ਜੀ,
ਇਹਦੀ ਹੁਣ ਚਮਕ ਦੇਖ ਲਓ ਤੇ ਬਾਅਦ ਚ ਦੇਖ ਲਿਓ।
ਚਮਕ ਵੀ ਹੋ ਜੂਗੀ।
ਪੂਰੀ ਬਾਈ ਵਧੀਆ।
ਲੈ ਵੀ ਚਮਕ ਵੀ ਗੱਡੀ ਦੇ ਵਿੱਚ ਪੈ ਜੂਗੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕੀ ਗੱਲਬਾਤ ਬਣਦੀ ਆ। ਥੋੜੇ ਟਾਈਮ ਬਾਅਦ, ਥੋੜਾ ਟਾਈਮ ਸਾਨੂੰ ਦਿਓ, ਉਦੋਂ ਬਾਅਦ ਬਾਈ ਉਹਨਾਂ ਦਾ ਕੰਮ ਵੀ ਤੁਹਾਨੂੰ ਦਿਖਾਵਾਂਗੇ। ਤੇ ਕੰਮ ਮੈਨੂੰ ਪਤਾ ਸੌ ਪਰਸੈਂਟ ਬਾਈ ਉਹਨਾਂ ਦਾ ਘੈਂਟ ਹੀ ਹੋਊਗਾ। ਬਾਕੀ ਤੁਹਾਨੂੰ ਨੰਬਰ ਨੂੰ ਬ੍ਰਾਂਡ ਤੇ ਸਾਰਾ ਕੁਝ ਦਵਾਂਗੇ, ਲੋਕੇਸ਼ਨ ਵੀ ਐਂਡ ਤੇ ਬੋਲਾਂਗੇ, ਸ਼ੇਅਰ ਕਰੋ। ਆਜੋ ਦਿਖਾਈਏ ਬਾਈ। ਆਹ ਦੇਖੋ ਯਾਰ, ਕਮਾਲ ਹੋ ਗਈ ਯਾਰ ਜਮਾਂ ਹੀ ਬਾਈ। ਬਾਈ ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਕੀ ਹਾਲ?
ਉਹੀ ਗੱਲਬਾਤ ਆ ਯਾਰ, ਸਿਰਾ ਹੀ ਕਰਾਦਾ ਜਮਾਂ ਹੀ ਯਾਰ। ਮੈਂ ਤਾਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਮੈਂ ਤਾਂ ਆ ਚੱਲ ਗੋਤ ਦੀ ਨਿਸ਼ਾਨੀ ਹੈਗੀ ਹੈ, ਜੇ ਕੋਈ ਹੋਰ ਬੰਦਾ ਆਉਂਦਾ ਉਹਨੇ ਕਹਿਣਾ ਸੀ ਮੇਰੀ ਗੱਡੀ ਵਾਪਸ ਕਰੋ, ਉਹਨੂੰ ਪਛਾਣ ਚ ਨਹੀਂ ਆਉਣੀ ਸੀ ਨਾ, ਕਿਉਂਕਿ ਨਵੇਂ ਵਰਗੀ ਗੱਡੀ ਹੋ ਗਈ ਬਾਈ।
ਹਾਂ, ਇਹ ਤਾਂ ਹੈ, ਸਹੀ ਗੱਲ।
ਬਾਈ ਇੱਕ ਵਾਰ ਦਿਖਾਇਓ ਮਾੜੀ ਜੀ, ਨੇੜੇ ਆਇਓ, ਪਹਿਲਾਂ ਤੁਹਾਨੂੰ ਇੰਟੀਰੀਅਰ ਚੈੱਕ ਕਰਾਉਣੇ ਆ ਗੱਡੀ ਦਾ। ਇੰਟੀਰੀਅਰ ਮੈਂ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀ ਦਿਖਾਇਆ ਸੀ ਵੀ ਕਿਹੋ ਜਿਹਾ ਸੀ, ਹੁਣ ਇੰਟੀਰੀਅਰ ਚੈੱਕ ਕਰੋ ਬਾਈ। ਆਹ ਦੇਖੋ ਬਾਈ, ਇੰਟੀਰੀਅਰ ਵਾਲੀ ਵੀ ਬਾਈ ਕਮਾਲ ਹੋ ਗਈ। ਬਾਕੀ ਦੇਖੋ ਤੁਸੀਂ, ਮੈਂ ਕਹਿੰਦਾ ਜਿਹੋ ਜਿਹਾ ਸ਼ੋਰੂਮ 'ਚ ਜਦੋਂ ਗੱਡੀ ਪਹਿਲਾਂ ਆਈ ਸੀਗੀ ਤੇ ਉਦੋਂ ਜਿਹੜਾ ਇੰਟੀਰੀਅਰ ਸੀਗਾ ਉਹ ਇੰਟੀਰੀਅਰ ਬਾਈ ਉਹਨਾਂ ਨੇ ਕਰਕੇ ਦਿੱਤਾ। ਤੁਸੀਂ ਦੇਖੋ ਯਾਰ, ਜਿਹੜੀ ਗੱਲ ਬਾਈ ਉਹਨਾਂ ਨੇ ਕਹੀ ਸੀ ਉਦੋਂ ਵੀ ਕਿਤੇ ਗਾਹਾਂ ਦਾ ਕੰਮ ਕੀਤਾ, ਸਿਰਾ ਗੱਲਬਾਤ ਆ। ਤੇ ਮੈਂ ਤੁਹਾਨੂੰ ਹੋਰ ਚੀਜ਼ਾਂ ਵੀ ਦਿਖਾਉਣਾ, ਆਜੋ ਇੱਧਰ ਆਜੋ। ਇਹਦੇ ਆਪਾਂ ਬਾਈ ਸੈਰਮਿਕ ਕੋਟਿੰਗ ਕੀਤੀ ਹੈ ਨਾ, ਆਹ ਦੇਖੋ ਬਾਈ ਸਿਰਾ ਗੱਲਬਾਤ ਆ।
ਹਾਂਜੀ ਵੀਰੇ।
ਆਹ ਲਾਈਟਾਂ ਚੈੱਕ ਕਰੋ, ਆਹ ਲਾਈਟਾਂ ਦੇਖੋ ਕਿੰਨੀ ਜਮਾਂ ਸਾਫ਼ ਕਰਤੀਆਂ। ਪਹਿਲਾਂ ਮੈਨੂੰ ਐਂ ਲੱਗਦਾ ਵੀ ਇਹਦੇ ਅੰਦਰ ਪਾਣੀ ਜੰਮਿਆ ਹੋਇਆ, ਜਿਹੜੀਆਂ ਧੁੰਦਲੀਆਂ ਜਿਹੀਆਂ ਆਏਂ ਨਹੀਂ ਸੀ, ਇੱਥੇ ਝਰੀਟਾਂ ਝਰੂਟਾਂ ਇਹਦੇ ਪਈਆਂ ਹੋਈਆਂ ਸੀ, ਤਾਂ ਕਰਕੇ ਬਾਹਰੋਂ ਸਿਰਾ ਹੋ ਗਈਆਂ। ਤੇ ਆਹ ਬੰਪਰ ਦੇਖੋ ਯਾਰ, ਲੋਕ ਕਹਿੰਦੇ ਹੁੰਦੇ ਵੀ ਇਹ ਤੇ ਮੱਖੀ ਜਿੰਨਾ ਦਾਗ ਨਹੀਂ, ਮੈਂ ਕਹਿੰਦਾ ਬਾਈ ਕੀੜੀ ਜਿੰਨਾ ਦਾਗ ਨਹੀਂ ਗਾ, ਮੱਖੀ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਆ। ਤੇ ਆਹ ਦੇਖੋ ਤੁਸੀਂ ਮੂਹਰੋਂ ਵੀ ਬੰਪਰ ਬੂੰਪਰ ਵਾਲੀ ਕਮਾਲ ਕਰਤੀ ਬਾਈ। ਬਹੁਤ ਘੈਂਟ ਕੰਮ ਕਾਰ ਆ ਯਾਰ ਤੁਹਾਡਾ, ਤੁਹਾਡੇ ਬੰਦੇ ਵੀ ਬਹੁਤ ਘੈਂਟ ਆ ਜਿਹੜੇ ਕੰਮ ਕਰਦਾ, ਤੁਸੀਂ ਆਪ ਵੀ ਘੈਂਟ ਹੋ। ਜਿਹੜੇ ਇੰਨੀ ਯਾਰ ਗੱਡੀ ਘੈਂਟ ਕਰਤੀ ਤੁਸੀਂ। ਪਹਿਲਾਂ ਮੈਨੂੰ ਇਹ ਦੱਸੋ ਵੀ ਕਿਹੜੀਆਂ ਕਿਹੜੀਆਂ ਆਪਾਂ ਸੇਵਾਵਾਂ ਦਿੰਦੇ ਆ ਲੋਕਾਂ ਨੂੰ?
ਵੀਰੇ ਆਪਾਂ ਡਿਟੇਲਿੰਗ ਦਾ ਕੰਮ ਆ ਪੂਰਾ, ਸੈਰਾਮਿਕ ਕੋਟਿੰਗ ਕਰਦੇ ਹਾਂ, ਪੀ ਪੀ ਐਫ ਕਰਦੇ ਹਾਂ, ਕੰਪਾਊਂਡ ਵਗੈਰਾ ਹੋ ਜਾਂਦੀ ਹੈ, ਡਰਾਈ ਕਲੀਨ ਹੋ ਜਾਂਦੀ ਹੈ ਅਤੇ ਫੋਮ ਵਾਸ਼ ਹੋ ਗਈ।
ਜੀ ਜੀ ਜੀ। ਜੇ ਕੋਈ ਬੰਦਾ ਮੰਨ ਕੇ ਚਲੋ ਤੁਹਾਡੇ ਕੋਲੇ ਗੱਡੀ ਜਮਾ ਕਬਾੜ ਬਣਾ ਕੇ ਲਿਆਵੇ, ਜਮਾ ਮਿੱਟੀ ਮੁੱਟੀ ਚੜਾ ਕੇ, ਜਮਾ ਅੰਦਰੋਂ ਖਰਾਬ ਕਰਕੇ, ਤੁਸੀਂ ਕਰ ਦੋਗੇ ਸੈੱਟ?
ਹਾਂਜੀ,
ਜਮਾ ਜਮਾ ਨਵੀਂ ਬਣਾ ਦੋਗੇ ਇੱਕ ਵਾਰ ਪੂਰੀ, ਬਾਕੀ ਅਗਲੇ ਸੰਭਾਲਣ ਤੇ ਆ ਨਾ ਕਿਵੇਂ ਕਰਦਾ।
ਜਮਾਂ ਸੈੱਟ ਕਰ ਦਾਂਗੇ ਵੀਰੇ, ਜਮਾਂ ਇੱਕ ਵਾਰੀ ਤਾਂ ਪੂਰੀ ਵਾਹ ਲਾ ਦਾਂਗੇ। ਅਗਲੇ ਸਾਂਭ 'ਤੇ।
ਕਿੰਨੇ ਕੁ ਟਾਈਮ ਦਾ ਕੰਮ ਆ? ਜੇ ਮੰਨ ਕੇ ਚਲੋ ਕੋਈ ਵੱਡੀ ਗੱਡੀ ਆ, ਜੇ ਸਕਾਰਪੀਓ ਹੋ ਗਈ, ਥਾਰ ਹੋ ਗਈ, ਉਹਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂਜੀ, ਪੂਰਾ ਦਿਨ ਲੱਗ ਜਾਂਦਾ ਬਾਈ ਕਈ ਵਾਰੀ।
ਪੂਰਾ ਦਿਨ ਲੱਗ ਜਾਂਦਾ
ਹਾਂ, ਗੱਡੀ ਦੀ ਕੰਡੀਸ਼ਨ 'ਤੇ ਆ, ਬਾਕੀ ਗੱਡੀ ਨੂੰ ਦੇਖ ਕੇ ਪਤਾ ਲੱਗਦਾ ਵੀ ਕਿੰਨਾ ਕੁ ਟਾਈਮ ਲੱਗੂਗਾ।
ਜੀ। ਵੀ ਛੋਟੀ ਵੱਡੀ, ਛੋਟੀ ਗੱਡੀ ਅੱਧੇ ਕੁ ਦਿਨ ਚ ਹੋ ਜਾਂਦੀ ਹੋਊ ਨਾ ਬਈ, ਪੂਰਾ ਇੱਕ ਅੱਧਾ ਦਿਨ ਤਾਂ ਚਾਹੀਦਾ ਹੀ ਆ ਪੂਰਾ ਨਾ ਜੀ।
ਹਾਂਜੀ ਹਾਂਜੀ, ਹੋ ਜਾਂਦੀ। ਚਾਹੀਦਾ ਵੀਰੇ, ਚਾਹੀਦਾ।
ਬਾਈ ਟਾਈਮ ਕੱਢ ਕੇ ਆਇਓ ਜੇ ਪੂਰਾ ਘੈਂਟ ਕੰਮ ਕਰਾਉਣਾ। ਜੇ ਤੁਸੀਂ ਉਹ ਗੱਲ ਕਰਾਉਣੀ ਆ ਬਈ ਯਾਰ ਲੋਕ ਸਾਨੂੰ ਕਹਿਣ ਵੀ ਹਾਂ ਯਾਰ ਬਾਈ ਅੱਜ ਹੀ ਸ਼ੋਰੂਮ ਚੋਂ ਕਢਵਾ ਕੇ ਲਿਆ, ਤਾਂ ਬਾਈ ਕੋਲੇ ਆਇਓ, ਸਿਰਾ ਕਰਵਾ ਦੂਗਾ ਜਮਾਂ ਹਨਾ। ਤਾਂ ਥੋੜਾ ਜਿਹਾ ਪੇਸ਼ੈਂਟ ਰੱਖ ਕੇ, ਪੇਸ਼ੈਂਸ ਰੱਖ ਕੇ ਆਇਓ, ਥੋੜਾ ਟਾਈਮ ਕੱਢ ਕੇ ਆਇਓ। ਇੱਕ ਦਿਨ ਤਾਂ ਤਕਰੀਬਨ ਤੁਹਾਡਾ ਇੱਥੇ ਲੱਗ ਹੀ ਜਾਣਾ, ਤੇ ਇੱਕ ਦਿਨ ਜਿਹੜਾ ਤੁਹਾਡਾ ਲੱਗੂਗਾ, ਜਿਹੜਾ ਤੁਹਾਡਾ ਟਾਈਮ ਲੱਗੂਗਾ, ਉਹ ਟਾਈਮ ਦਾ ਤੁਹਾਡਾ ਮੁੱਲ ਮੁੜੂਗਾ ਨਾ ਵੀ ਕਿਉਂ ਜੀ ਬਾਈ।
ਸਹੀ ਗੱਲ ਆ ਬਈ।
ਤੇ ਬਾਕੀ ਬਾਈ ਆਪਣੀ ਲੋਕੇਸ਼ਨ ਕੀ ਆ ਮੇਨ
ਲੋਕੇਸ਼ਨ ਵੀਰੇ ਕੋਟਕਪੂਰਾ ਬਾਈਪਾਸ, ਧਵਨ ਪੈਲਸ ਦੇ ਕੋਲ ਹੀ ਹੈ ਦੁਕਾਨ, ਫਰੈਂਡਸ ਡਿਟੇਲਿੰਗ ਦੇ ਨਾਮ 'ਤੇ ਆ।
ਜੀ? ਜਿਵੇਂ ਬਾਈ ਕੰਮ ਪੂਰਾ ਘੈਂਟ ਆ ਨਾ ਤੁਹਾਡਾ ਨਾ, ਦੱਸਦੀ ਆ ਚੀਜ਼ ਖੜੀ ਹੈ ਨਾ ਵੀ ਕੋਈ ਚੀਜ਼ ਖੜੀ ਆ। ਰੇਟ ਤਾਂ ਨਹੀਂ ਬਾਹਲਾ ਚੱਕਵਾਂ ਆ ਹੈ?
ਨਹੀਂ ਵੀਰੇ, ਰੇਟ ਪੂਰਾ ਜਾਇਜ਼ ਆ, ਲੋਕਾਂ ਨਾਲੋਂ ਜਾਇਜ਼ ਆ ਬਈ।
ਰੇਟ ਜਮਾ ਜਾਇਜ਼ ਆ, ਜਿਵੇਂ ਬਾਜ਼ਾਰ ਦੇ ਵਿੱਚ ਰੇਟ ਆ ਉਹਦੇ ਨਾਲ ਜਾਇਜ਼ ਆ ਜੀ।
ਹਾਂਜੀ ਹਾਂਜੀ, ਪੂਰਾ ਜਾਇਜ਼ ਆ, ਪਤਾ ਕਰਕੇ ਫੇਰ ਹੀ ਆਇਓ ਤੁਸੀਂ।
ਆ ਅੱਛਾ, ਬਾਜ਼ਾਰ ਦੇ ਵਿੱਚੋਂ ਬਾਈ ਪਤਾ ਕਰਕੇ ਆ ਜਾਇਓ। ਬਾਜ਼ਾਰ ਚੋਂ ਕਿਸੇ ਮੰਨ ਕੇ ਚੱਲੋ ਕੋਈ ਦੁਕਾਨ ਤੇ ਉੱਠ ਜਾਓ, ਕੋਈ ਸ਼ੋਰੂਮ ਤੇ ਉੱਠ ਜਾਓ, ਜਿਹੜੇ ਆ ਕੋਟਿੰਗ ਵਗੈਰਾ ਕਰਦੇ ਆ, ਹਰੇਕ ਬੰਦੇ ਤੋਂ ਪਤਾ ਕਰਕੇ ਆਇਓ। ਚਲੋ ਹਰੇਕ ਦਾ ਅਗਲੇ ਦਾ ਕੰਮ ਆ ਨਾ, ਪਰ ਹਰੇਕ ਤੋਂ ਤੁਸੀਂ ਰੇਟ ਪਤਾ ਕਰਕੇ ਆਇਓ ਤਾਂ ਬਾਈ ਉਹਨਾਂ ਦੇ ਕੋਲੇ ਆਇਓ ਹਨਾ। ਤੇ ਬਾਕੀ ਬਾਈ ਹੋਰੀ ਕਹਿੰਦੇ ਵੀ ਸੱਤ ਅੱਠ ਮਹੀਨੇ ਹੋ ਗਏ ਦੁਕਾਨ ਖੋਲੀ ਨੂੰ ਹਨਾ, ਅੱਠ ਕੁ ਮਹੀਨੇ ਹੋ ਗਏ ਬਾਈ ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤੇ ਨੂੰ।
ਹਾਂਜੀ ਬਈ, ਅੱਠ ਕੁ ਮਹੀਨੇ ਹੋ ਗਏ।
ਸੋ ਸਿਰਾ ਗੱਲਬਾਤ ਆ ਬਾਈ। ਪਹਿਲਾਂ ਵੀ ਬਾਈ ਉਹਨਾਂ ਨੇ ਕਈ ਗੱਡੀਆਂ ਦਾ ਕੰਮ ਕੀਤਾ ਤੇ ਬਾ ਕਮਾਲ ਹੀ ਕੀਤਾ ਨਾ। ਤੁਸੀਂ ਗੱਡੀ ਇੱਕ ਵਾਰ ਵੀਰੇ ਘੁੰਮ ਕੇ ਦਿਖਾ ਦਿਓ ਮਾੜੀ ਜਿਹੀ ਦੁਬਾਰਾ ਹਨਾ, ਤੇ ਤੁਹਾਡੇ ਮਨ ਦੇ ਵਿੱਚ ਕੋਈ ਸ਼ੱਕ ਨਾ ਰਹੇ ਜੇ, ਇੱਕ ਵੀ ਤੁਹਾਨੂੰ ਦਾਗ ਨਹੀਂ ਦਿਸਣਾ ਇਹਦੇ ਵਿੱਚ। ਸਿਰਾ ਗੱਲਬਾਤ ਕਰਤੀ ਤੇ ਬਾਈ ਐਂ ਨਹੀਂ ਗਿਆ ਯਾਰ ਵੀ ਪੈਸੇ ਲੈ ਲਏ ਫਾਹਾ ਵੱਢੂ ਜਾਂ ਕੰਮ ਕਰਤਾ। ਪੈਸੇ ਲਏ ਆ ਤਾਂ ਕੰਮ ਤੁਹਾਡਾ ਉਹ ਹੋਊਗਾ, ਤੁਹਾਡੀ ਰੂਹ ਖੁਸ਼ ਹੋਊਗੀ, ਹਾਂ ਯਾਰ ਬਈ ਕੰਮ ਕਰਾਇਆ ਤਾਂ ਪੈਸੇ ਦਿੱਤਿਆਂ ਦਾ ਦੁੱਖ ਵੀ ਨਹੀਂ ਹੋਣਾ ਤੁਹਾਨੂੰ ਹਨਾ। ਤੇ ਬਾਕੀ ਕੋਈ ਮਰਜ਼ੀ ਗੱਡੀ ਹੋ ਜਾਂਦੀ ਵੀਰੇ, ਜਿਹੜੀ ਮਰਜ਼ੀ ਗੱਡੀ ਕਰ, ਜਿਹੜੀ ਮਰਜ਼ੀ ਗੱਡੀ ਤੁਸੀਂ ਕਰਵਾਉਣੀ ਆ ਤਾਂ ਬਾਈ ਹੋਰਾਂ ਨੂੰ ਮਿਲ ਲਿਓ ਬਾਈ ਆ ਕੇ।
ਹਾਂਜੀ ਵੀਰੇ, ਕੋਈ ਗੱਡੀ ਹੋਵੇ। ਹਾਂਜੀ ਹਾਂਜੀ।
ਸੋ ਕੰਟੈਕਟ ਨੰਬਰ ਬੋਲਿਓ ਮਾੜਾ ਜਿਹਾ।
ਅਠੱਤਰ ਇੱਕ ਸੌ ਚਾਲੀ ਉਨਤਾਲੀ ਚਾਰ ਸੌ ਇਕਾਹਠ।
ਇਹ ਨੰਬਰ ਤੇ ਸੰਪਰਕ ਕਰ ਲਓ।
ਹਾਂਜੀ ਹਾਂਜੀ
ਤੇ ਕੋਈ ਆਫ ਤਾਂ ਨਹੀਂ ਹੁੰਦੀ, ਖੁੱਲ੍ਹਾ ਹੀ ਹੁੰਦਾ ਸਾਰਾ ਦਿਨ?
ਹਾਂਜੀ, ਚੌਵੀ ਸੱਤ ਖੁੱਲ੍ਹਾ ਹੀ ਹੁੰਦਾ ਜੀ। ਰਾਤ ਨੂੰ ਵੀ ਕਈ ਵਾਰੀ ਸਾਨੂੰ ਐਂ ਹੁੰਦਾ ਵੀ ਗੱਡੀ ਕਸਟਮਰ ਕਹਿ ਦਿੰਦਾ ਵੀ ਦੇਣੀ ਦੇਣੀ ਆ ਗੱਡੀ, ਉਹ ਹਿਸਾਬ ਨਾਲ ਸਾਨੂੰ ਕੰਮ ਕਰ।
ਚੌਵੀ ਸੱਤ ਖੁੱਲ੍ਹਾ ਹੀ ਹੁੰਦਾ। ਫਿਰ ਰਾਤ ਵੀ ਲਾ ਦਿੰਦੇ ਹੋ ਨਾ?
ਹਾਂਜੀ ਹਾਂਜੀ।
ਰਾਤ ਨੂੰ ਵੀ ਬਾਈ ਹੋਰੀ ਕਈ ਵਾਰੀ ਕੰਮ ਕਰਦੇ ਜੇ ਜ਼ਿਆਦਾ ਕਾਸ ਹੋਵੇ ਕੰਮ ਦਾ, ਨਹੀਂ ਤਾਂ ਕਿਸੇ ਦਿਨ ਛੁੱਟੀ ਤਾਂ ਹੁੰਦੀ ਵੀ ਨਹੀਂ ਹਨਾ ਬਾਈ?
ਹਾਂਜੀ ਹਾਂਜੀ, ਐਤਵਾਰ ਵੀ।
ਛੁੱਟੀ ਨਹੀਂ ਹੁੰਦੀ ਬਾਈ, ਸਾਰੇ ਦਿਨ ਇਹਨਾਂ ਦਾ ਬਾਈ ਉਹਨਾਂ ਦਾ ਸ਼ੋਰੂਮ ਖੁੱਲ੍ਹਾ ਹੀ ਹੁੰਦਾ ਤੇ ਗੱਡੀਆਂ ਬਾਈ ਉਹਨਾਂ ਦੇ ਕੋਲ ਆਉਂਦੀਆਂ ਜਾਂਦੇ ਰਹਿੰਦੇ। ਤੁਸੀਂ ਆ ਕੇ ਵੀ ਦੇਖ ਸਕਦੇ ਹੋ। ਪਹਿਲਾਂ ਬਾਈ ਉਹਨਾਂ ਦਾ ਕੰਮ ਚੈੱਕ ਕਰਿਓ ਆ ਕੇ, ਜੇ ਕੋਈ ਗੱਡੀ ਖੜੀ ਹੋਈ ਲੰਘਦੇ ਕਰਦੇ ਗੇੜਾ ਮਾਰ ਜਿਓ, ਫੇਰ ਭਾਵੇਂ ਬਾਅਦ ਚੋਂ ਗੱਡੀ ਲਿਆਇਓ ਆਪਦੀ, ਪਰ ਗੱਲਬਾਤ ਸਿਰਾ ਵਾ ਤੇ ਰੇਟ ਵੀ ਬਾਈ ਉਹਨਾਂ ਦਾ ਜਾਇਜ਼ ਹੈ। ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ। ਬਾਈ ਦਾ ਨੰਬਰ ਆਪਾਂ ਚਲਾ ਦਾਂਗੇ ਉੱਤੇ। ਲੋਕੇਸ਼ਨ ਕੋਟਕਪੂਰਾ ਬਾਈਪਾਸ ਵੀਰੇ, ਕੋਟਕਪੂਰਾ ਬਾਈਪਾਸ ਮੋਗਾ।
ਹਾਂਜੀ,
ਧੰਨਵਾਦ ਵੀਰੇ, ਮਿਹਰਬਾਨੀ, thank you.
okay by.